ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਆਖੋ ਜੀ, ਧੰਨ ਗੁਰੂ ਨਾਨਕ ਜੀ। ਗੁਰੂ ਕੀ ਗਤ ਗੁਰੂ ਜਾਣੇ, ਅਸਾਂ ਹੁਕਮ ਕਮਾਉਣਾ ਹੈ। ਹੁਕਮ ਕੀ ਹੈ? ਏਕੋ ਨਾਮ। ਸੋ ਹੁਣ ਭਾਈ ਅੱਗੇ ਸੁਣੋ। ਇਹਨਾਂ ਦਿਨਾਂ ਵਿੱਚ ਗੁਰੂ ਜੀ ਨੇ ਫਿਰ ਮੁੜ ਕੇ ਤਪ ਦੇ ਕੌਤਕ ਕੀਤੇ ਤੇ ਰੋੜਾਂ ਦੀ ਸੇਹਜਾ ਬਣਵਾਈ, ਸੇਜ ਜਾਣੀ ਦੀ। ਧਰਮਸ਼ਾਲਾ ਤੋਂ ਦੁਰਾਡੇ ਇੱਕ ਕੁਟੀ ਇਸ ਦੇ ਦੁਆਲੇ ਪਾ ਲਈ। ਇਸ ਕੁਟੀ ਵਿੱਚ ਰਿਹਾ ਕਰਨ, ਦੋ ਵੇਲੇ ਰਾਵੀ ਵਿੱਚ ਇਸ਼ਨਾਨ ਕਰਨ ਜਾਣ, ਪਰ ਭੋਜਨ ਲਈ ਲੰਗਰ ਵਿੱਚ ਆ ਜਾਇਆ ਕਰਨ। ਕਰਤਾਰਪੁਰ ਸਾਹਿਬ ਦੀ ਗੱਲ ਚੱਲ ਰਹੀ ਹੈ। ਆਪ ਦੇ ਛਕਣ ਮਗਰੋਂ ਦੇਗ ਵਰਤੇ, ਆਪ ਬਾਕੀ ਦਾ ਸਮਾਂ ਉਸੇ ਕੁਟੀ ਵਿੱਚ ਬਿਤਾਉਣ। ਹੁਣ ਆਪ ਨੇ ਭੋਜਨ ਵੀ ਛੱਡ ਦਿੱਤਾ। ਅੱਠਾਂ ਪਹਿਰਾਂ ਮਗਰੋਂ ਇੱਕ ਡੋਡੀ ਅੱਕ ਦੀ ਖਾ ਛੱਡਣ। ਜਿਵੇਂ ਭਾਈ ਲਾਲੋ ਦੇ ਘਰ ਰੋੜੀ ਸਾਹਿਬ ਤਪ ਕੀਤੇ ਸਨ, ਉਹ ਸ਼ੁਰੂ ਹੋ ਗਏ। ਜਾਂ ਸਾਧ ਸੰਗਤ ਜੀ, ਮੇਰਾ ਐਵੇਂ ਖਿਆਲ ਹੈ, ਪਰ ਸਾਖੀਆਂ ਪੜ੍ਹ ਕੇ ਹੈ, ਜਦੋਂ ਆਪ ਸੁਲਤਾਨਪੁਰੋਂ ਟੁਰੇ ਹਨ ਤੇ ਏਮਨਾਬਾਦ ਗਏ ਹਨ ਤਾਂ ਰਸਤੇ ਵਿੱਚ ਵਣ, ਜਿੱਥੇ ਬੇਰੀਆਂ ਦੀ ਸੰਘਣੀ ਦੀ ਥਾਂ ਸੀ ਤੇ ਹੁਣ ਸੋਹਣਾ ਮੰਦਰ ਆ, ਆਪ ਨੇ ਕੁਛ ਚਿਰ ਇਸ ਤਰ੍ਹਾਂ ਤਪ ਕੀਤਾ। ਭਾਈ ਗੁਰਦਾਸ ਜੀ ਦੇ ਵਾਰਾਂ ਦੇ ਵਿੱਚ ਆਉਂਦਾ, ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ, ਚੜ੍ਹਿਆ ਸੋਧਣ ਧਰਤ ਲੁਕਾਈ। ਫਿਰ ਮਹਾਰਾਜ ਕਹਿੰਦੇ, ਰੇਤ ਅੱਕ ਆਹਾਰ ਕਰ ਰੋੜਾਂ ਕੀ ਗੁਰ ਕਰੀ ਵਸਾਈ। ਬਾਬਾ ਪੈਂਦਾ ਸੱਚਖੰਡ, ਨੌ ਦਿਨ ਨੌ ਨਿਧ ਨਾਮ ਗਰੀਬੀ ਪਾਈ। ਵੀ ਗੁਰੂ ਸਾਹਿਬ ਨੇ ਰੋੜਾਂ ਦੀ ਵਸਾਈ ਵੀ ਕੀਤੀ, ਅੱਕ ਦਾ ਆਹਾਰ ਕੀਤਾ, ਰੇਤ ਤੇ ਅੱਕ ਦਾ ਆਹਾਰ ਕੀਤਾ। ਇਹ ਕਰਤਾਰਪੁਰ ਸਾਹਿਬ ਦੀਆਂ ਗੱਲਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਮਹਾਨ ਸੰਤ ਕਹੀ ਹੋਏ ਹਨ, ਉਹਨਾਂ ਦੇ ਵਿੱਚੋਂ ਅਸੀਂ ਵਿਚਾਰ ਕਰ ਰਹੇ ਹਾਂ। ਸੋ ਗੁਰੂ ਸਾਹਿਬ ਨੇ ਰੇਤ ਅੱਕ ਆਹਾਰ ਕਰ, ਭਾਈ ਗੁਰਦਾਸ ਜੀ ਨੇ ਵਾਰਾਂ ਲਿਖਿਆ। ਭਾਈ ਗੁਰਦਾਸ ਜੀ ਦੇ ਬਾਰੇ ਕੋਈ ਆਪਾਂ ਝੂਠੀ ਨਹੀਂ ਕਹਿ ਸਕਦੇ ਜਾਂ ਕੋਈ ਨਹੀਂ ਕਹਿ ਨਹੀਂ ਸਕਦੇ ਵੀ ਗੁਰੂ ਸਾਹਿਬ ਨੇ ਨਹੀਂ ਕੀਤਾ। ਗੁਰੂ ਸਾਹਿਬ ਨੇ ਰੇਤ ਅੱਕ ਤੇ ਆਹਾਰ ਵੀ ਖਾਧਾ, ਠੀਕ ਹੈ ਜੀ। ਤੇ ਗੁਰੂ ਸਾਹਿਬ ਨੇ ਕਹਿੰਦੇ ਵੀ ਉੱਥੇ ਕੀ ਹੈ, ਫਿਰ ਇਸ ਤਰ੍ਹਾਂ ਗੁਰੂ ਜੀ ਨੇ ਕੀ ਕੀਤਾ, ਤਪ ਕਰਨ ਦੀ ਤਰੀਕਾ ਦੱਸਿਆ। ਤਪ ਵੀ, ਗੁਰਬਾਣੀ ਵੀ ਇੱਕ ਤਪ ਹੈ, ਗੁਰਬਾਣੀ ਪੜ੍ਹਨਾ ਵੀ ਤਪ ਹੈ, ਠੀਕ ਹੈ ਜੀ। ਆਪਾਂ ਦਸਵੇਂ ਦੁਆਰ, ਉਹ ਤਾਂ ਗੱਲਾਂ ਬਾਅਦ ਦੀਆਂ ਹੈ, ਪਹਿਲਾਂ ਗੁਰਬਾਣੀ ਪੜ੍ਹਨਾ ਤਪ ਹੈ। ਤੇ ਗੁਰੂ ਜੀ ਨੇ ਕੀ ਕੀਤਾ, ਇੱਕ ਦੋਹਾਂ ਸਿਰਿਆਂ 'ਤੇ ਨਿਸ਼ਾਨੀ ਰੱਖ ਲਈ, ਜਾਣੀ ਦੀ ਕਿਲੋ 2 ਕਿਲੋਮੀਟਰ ਦੀ, ਉਹਦੇ ਵਿੱਚ ਫਿਰਦੇ ਰਹਿਣ ਕੁਟੀਆ ਦੁਆਲੇ, ਕੁਟੀਆ ਦੇ ਆਲੇ ਦੁਆਲੇ, ਤੇ ਪਿਆਰੇ ਦਾ ਲਾਭ ਕਰਦੇ ਨੇ। ਦਿਹਾੜੀ ਸਾਰੀ ਇਸ ਤਰ੍ਹਾਂ ਬੀਤ ਜਾਵੇ। ਫਿਰ ਕੱਪੜੇ ਵੀ ਲਾਹ ਦਿੱਤੇ, ਕੱਪੜੇ ਲਾਹ ਤੇ ਮਹਾਰਾਜ ਨੇ। ਸਿਰ 'ਤੇ ਇੱਕ ਸਾਫਾ ਤੇ ਇੱਕ ਤਾਂਬੇ ਦੀ ਕਪੀਨ ਰੱਖ ਲਈ, ਤਾਂਬੇ ਰੰਗੀ। ਬਸ ਸਾਰਾ ਦਿਨ ਘੁੰਮ ਕੇ ਰਾਤ ਕੁਟੀ ਵਿੱਚ ਤੇ ਰੋੜਾਂ ਦੀ ਸੇਜ 'ਤੇ ਟਿਕ ਜਾਣ। ਠੀਕ ਹੈ, ਸਾਰਾ ਦਿਨ ਘੁੰਮ, ਰਾਤ ਨੂੰ ਕੁਟੀਆ ਵਿੱਚ ਰੋੜਾਂ ਦੀ ਸੇਜ ਵਿੱਚ, ਉੱਥੇ ਮਹਾਰਾਜ ਧੰਨ ਗੁਰੂ ਨਾਨਕ ਮਹਾਰਾਜ ਜੀ ਪੈ ਜਾਇਆ ਕਰਨ। ਅੰਮ੍ਰਿਤ ਵੇਲੇ ਰਾਵੀ ਦਾ ਇਸ਼ਨਾਨ ਕਰਕੇ ਦਿਨੇ ਉਸੇ ਤਰ੍ਹਾਂ ਦੇ ਦੋ ਕੋਹਾਂ ਦੇ ਵਿਚਾਲੇ ਘੁੰਮਦੇ ਰਹਿਣ। 2 ਕੋਹਾਂ ਦਾ ਸਫ਼ਰ ਸੀਗਾ। ਫਿਰ ਅੱਕਾਂ ਦੀ ਡੋਡੀ ਵੀ ਛੱਡ ਦਿੱਤੀ। ਠੀਕ ਹੈ, ਚਿੱਟੀ ਸਾਫ਼ ਰੇਤ, ਇੱਕ ਮਾਸਾ ਭਰ ਮਾਸਾ ਭਰ ਅੱਠਾਂ ਪਹਿਰਾਂ ਮਗਰੋਂ ਤਲੀ ਮਾਰ ਲੈਣ, ਰੇਤ ਖਾ ਕੇ ਸੰਤੁਸ਼ਟੀ। ਫਿਰ ਅੱਕ ਦੀ ਡੋਡੀ ਵੀ ਛੱਡ ਦਿੱਤੀ, ਚਿੱਟੀ ਸਾਫ਼ ਰੇਤ ਇੱਕ ਮਾਸਾ ਭਰ ਅੱਠਾਂ ਪਹਿਰ ਮਗਰੋਂ ਤਲੀ ਮਾਰ ਲੈਣ। ਹੁਣ ਸਾਰਾ ਦਿਨ ਘੁੰਮਦੇ, ਜੋ ਵਚਨ ਉਚਾਰਨ ਉਹ ਸਮਝ ਪਵੇ ਕਿ ਕੀ ਕਹਿ ਰਹੇ ਹਨ। ਨਾਮ ਸੁਹਾਵਾ ਵਕਤ ਸੁਹਾਵਾ, ਕਹਿੰਦੇ ਨਾਮ ਸੁਹਾਵਾ ਤੇ ਵਕਤ ਸੁਹਾਵਾ। ਪਰ ਜੋ ਆਪ ਪੜ੍ਹਦੇ ਸਨ ਸੋ ਵਡਹੰਸ ਦੀ ਪੌੜੀ ਹੈ, ਸ੍ਰੀ ਗੁਰੂ ਜੀ ਦੀ ਉਚਾਰੀ ਹੋਈ ਹੈ। ਤੇਰਾ ਵਖਤ ਸੁਹਾਵਾ ਅੰਮ੍ਰਿਤ ਤੇਰੀ ਬਾਣੀ, ਸੇਵਕ ਸੇਵੈ ਭਾਉ ਕਰ ਲਾਗਾ ਸੌ ਪ੍ਰਾਣੀ, ਸੌ ਪ੍ਰਾਣੀ ਤਿੰਨਾ ਲਾਗਾ ਜਿਨੀ ਅੰਮ੍ਰਿਤ ਪਾਇਆ, ਨਾਮ ਤੇਰੋ ਜੋਏ ਰਾਤੇ ਨਿਤ ਚੜ੍ਹੇ ਸਵਾਇਆ। ਇੱਕ ਕਰਮ ਧਰਮ ਨਾ ਹੋਏ ਸੰਜਮ ਜਾਮ ਨਾ ਏਕ ਪਛਾਣੀ, ਵਕਤ ਸੁਹਾਵਾ ਸਦਾ ਤੇਰਾ ਅੰਮ੍ਰਿਤ ਤੇਰੀ ਬਾਣੀ। ਠੀਕ ਹੈ ਜੀ। ਇੱਕ ਨਾਮ ਸੁਹਾਵਾ ਤੇ ਇੱਕ ਵਕਤ ਨਾ, ਦੋ ਚੀਜ਼ਾਂ ਆ ਗਈਆਂ, ਇੱਕ ਨਾਮ ਦੀ ਮਹਿਮਾ ਹੋ ਗਈ, ਇੱਕ ਵਕਤ ਦੀ। ਸੁਭਾਗਾ ਸਮਾਂ ਬਣਨਾ ਚਾਹੀਦਾ। ਸੋ ਸਾਧ ਸੰਗਤ ਜੀ, ਇਹ ਪੌੜੀ ਦੱਸ ਰਹੀ ਹੈ ਕਿ ਜਿਹੜੇ ਖੁਸ਼ਕ ਤੇ ਹਠ ਦੇ ਆਸਰੇ ਹਉ ਵਿੱਚ ਬੇੜੇ ਹੋ ਕੇ ਮੈਂ ਤਪ ਕੀਤੇ ਹਨ। ਕਈ ਲੋਕ ਜਿਵੇਂ ਜੋਗੀ ਜਤੀ ਜੁਗਤ ਮੈਂ ਰਹਿਤੇ ਏਕਾਗਰ ਭਗ ਮੇ ਭੇਸ ਪਏ, ਗੁਰਬਾਣੀ 'ਚ ਬਹੁਤ ਵਾਰੀ ਸ਼ਬਦ ਦੇ ਹੈ। ਜਾਣੀ ਦੀ ਜਪ ਤੇ ਤਪ ਗੁਰੂ ਸਾਹਿਬ ਨੇ ਕੀਤੇ ਲੋਕਾਂ ਨੂੰ ਪਰਪੱਕ ਕਰਨ ਵਾਸਤੇ, ਗੁਰਬਾਣੀ ਪੜ੍ਹਨ ਵਾਸਤੇ। ਤੇ ਕਾਹਦੇ ਵਾਸਤੇ ਕੀਤੇ? ਨਾਮ ਦੇ ਨਾਲ ਜੁੜਨ ਵਾਸਤੇ। ਜਾਣੀ ਦੀ ਨਾਮ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ, ਇਹਨੂੰ ਸਮਝਣਾ ਪਏਗਾ। ਠੀਕ ਹੈ ਜੀ। ਨਾਮ ਦੇ ਨਾਲ ਜੁੜਨ ਵਾਸਤੇ ਗੁਰੂ ਸਾਹਿਬ ਨੇ ਜਿਹੜੇ ਤਪ ਕੀਤੇ, ਰੋੜਾਂ 'ਤੇ ਪਏ, ਠੀਕ ਹੈ ਜੀ, ਰੇਤ ਆਹਾਰ ਕਰ ਰੋੜਾਂ ਕੀ ਗੁਰ ਕਰੀ ਸਹੀ। ਉਹ ਤੋਂ ਬਾਅਦ ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਸਾਡੇ ਵਰਗੇ ਕਹਿੰਦੇ ਵੀ ਜੇ ਮਾੜੀ ਜਿਹੀ ਗਰੀਬੀ ਆ ਗਈ ਤੇ ਬਹੁਤਾ ਮਾੜਾ ਮਾੜਾ ਹਾਲ, ਬੜਾ ਮਾੜਾ ਹਾਲ ਹੈ ਜੀ। ਪਰ ਨੌ ਨਿਧ ਨਾਮ, ਜਿਹਦੇ ਕੋਲੇ ਨਾਮ ਆ ਗਿਆ, ਨੌ ਨਿਧੀਆਂ 18 ਸਿੱਧੀਆਂ ਤਿਸੇ ਲੱਗੀਆਂ ਫਿਰ ਹੈ, ਜੋ ਹਰਾ ਨਾਮ ਹਿਰਦੇ ਸਦਾ ਵਸਾਏ। ਇਹ ਨਾਮ ਦੀ ਐਡੀ ਇੰਪੋਰਟੈਂਟ ਆ, ਕਿਉਂਕਿ ਮੈਨੂੰ ਕਿਸੇ ਬੰਦੇ ਨੇ ਕੁਐਸਚਨ ਕੀਤਾ, ਕਹਿੰਦਾ ਯਾਰ ਜੇ ਨਾਮ ਜਪਣ ਲੱਗੇ ਤਾਂ ਫੀਸ ਭਰੀ ਜਾਊਗੀ। ਲੋਕ ਮਤਲਬ ਹਰੇਕ ਆਪੋ ਆਪਣੀ ਜਗ੍ਹਾ 'ਤੇ ਖੜ੍ਹੇ ਆ, ਪਰ ਨਾਮ ਦੀ ਬਹੁਤ ਵੱਡੀ ਪਾਵਰ ਹੈ, ਬਹੁਤ ਵੱਡੀ ਬਰਕਤ ਹੈ। ਗੁਰੂ ਸਾਹਿਬ ਨੇ ਨਾਮ ਦ੍ਰਿੜ ਕਰ ਪਾਇਆ। ਹੁਣ ਸਾਧ ਸੰਗਤ ਇਸ ਤਰ੍ਹਾਂ ਇਹ ਹੈ ਵੀ ਇਹ ਕਰਨ ਵਾਸਤੇ ਮਹਾਰਾਜ ਨੇ ਇਹ ਕਿਹਾ ਹੈ ਵੀ ਇਹ ਕਿਉਂ ਤਪ ਕੀਤਾ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ ਹਨ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਜੇ ਪ੍ਰਭੂ ਦੀ ਉਸਤਤ ਕਰਨੀ ਹੈ ਤਾਂ ਸਾਵਧਾਨ ਤੇ ਇਕਾਗਰ ਚੀਤ ਹੋਣਾ ਚਾਹੀਦਾ। ਠੀਕ ਹੈ। ਸਾਵਧਾਨ ਦਾ ਮਤਲਬ ਵੀ ਜੇ ਤੁਸੀਂ ਪਾਠ ਕਰਨ ਬੈਠਣਾ ਹੈ ਤਾਂ ਸਾਵਧਾਨ ਹੋ ਕੇ, ਆਪਣੇ ਆਪ ਨੂੰ ਪਵਿੱਤਰ ਕਰਕੇ, ਸਾਵਧਾਨ ਹੋ ਕੇ, ਮਤਲਬ ਐਨਰਜੈਟਿਕ ਹੋ ਕੇ ਤੁਸੀਂ ਬੈਠਣਾ। ਮਤਲਬ ਸੁੱਤਿਆਂ ਹੋਇਆਂ ਨਾਮ ਨਹੀਂ ਜਪਿਆ ਜਾ ਸਕਦਾ। ਐਕਟਿਵ ਹੋ ਕੇ ਪ੍ਰਭੂ ਦੀ ਜੋ ਭਗਤੀ ਕਰਨੀ ਹੈ। ਕਹਿੰਦਾ ਉਹਨਾਂ ਦਿਨਾਂ ਦੇ ਵਿੱਚ ਜਦੋਂ ਗੁਰੂ ਸਾਹਿਬ ਇਹ ਤਪੱਸਿਆ ਕਰ ਰਹੇ ਸੀਗੇ ਤਾਂ ਉਸ ਦੇ ਵਿੱਚ ਗੁਰੂ ਸਾਹਿਬ ਬੜੇ ਤੇਜ਼ ਵਿੱਚ ਸਨ। ਦਰਸ਼ਨ ਦੀ ਝਾਲ ਝੱਲ ਨਹੀਂ ਹੁੰਦੀ ਸੀ। ਦੂਰੋਂ ਦੂਰੋਂ ਲੋਕ ਦਰਸ਼ਨ ਕਰਨ ਆਉਂਦੇ ਤੇ ਇੱਕ ਦੋ ਦਰਸ਼ਨ ਕਰਕੇ ਚਲੇ ਜਾਂਦੇ। ਜੇ ਕੋਈ ਮੱਥਾ ਟੇਕਦਾ ਤਾਂ ਸ੍ਰੀ ਗੁਰੂ ਜੀ ਬੋਲਦੇ, ਬਸ ਕਰ ਪੁਰਖਾ ਤੇਰਾ ਭਲਾ ਹੋਵੇ। ਮਹਾਰਾਜ ਕਹਿੰਦੇ ਬਸ ਕਰ ਪੁਰਖਾ ਤੇਰਾ ਭਲਾ ਹੋਵੇ, ਜਾ ਨਾਮ ਜਪ ਤੇ ਦੁੱਖ ਦੂਰ ਹੋਣਗੇ।
ਮਹਾਰਾਜ ਦੇ ਬਚਨ ਕਰਦੇ, ਬਸ ਕਰ ਪੁਰਖਾ ਤੇਰਾ ਭਲਾ ਹੋਵੇ, ਨਾ ਜਾ ਨਾਮ ਜਪ ਤੇ ਤੇਰਾ ਦੁੱਖ ਦੂਰ ਹੋਣਗੇ। ਇਹਨਾਂ ਦਿਨਾਂ ਵਿੱਚ ਲਹਿਣਾ ਜੀ ਦਾ ਕੀ ਹਾਲ ਸੀ? ਭਾਈ ਲਹਿਣਾ ਜੀ ਕਰਤਾਰਪੁਰ ਸਾਹਿਬ ਰਿਹਾ ਕਰਦੇ ਸੀ ਗੁਰੂ ਸਾਹਿਬ ਦੇ। ਪਰ ਗੁਰੂ ਜੀ ਕੀ ਕਰਦੇ, ਭਾਈ ਲਹਿਣਾ ਜੀ ਰੋੜਾਂ ਦੀ ਕੁਟੀ ਵਿੱਚ ਤਾਂ ਆਪ ਕਿਤੇ ਨੇੜੇ ਤੇੜੇ ਕੁਟੀ ਦਾ ਦਰਸ਼ਨ ਕਰਕੇ ਖੜੇ, ਦੂਰ ਦੂਰ ਖੜੇ ਰਹਿੰਦੇ ਭਾਈ ਲਹਿਣਾ ਜੀ। ਤਾਂ ਗੁਰੂ ਗੁਰੂ ਜਪਦੇ ਬੈਠੇ। ਜੇ ਗੁਰੂ ਜੀ 2 ਮੀਲਾਂ ਵਿੱਚ ਫਿਰ ਰਹੇ ਹਨ ਤਾਂ ਸ੍ਰੀ ਲਹਿਣਾ ਜੀ ਕਿਸੇ ਰੁੱਖ ਨਾਲ ਸਿਰ ਲਾਈ ਦੂਰ ਖੜੇ, ਨਾਮ ਸਿਮਰਨ ਨਿਗਮਨ ਤੇ ਦਰਸ਼ਨ ਕਰ ਰਹੇ ਹਨ। ਮਹਾਰਾਜ ਨੂੰ ਦੇਖਦੇ ਰਹਿੰਦੇ, ਜਿਹਨੇ ਦਰਸ਼ਨ ਕਰ ਦਿੰਦੇ ਭਾਈ ਲਹਿਣਾ ਜੀ। ਜਦ ਗੁਰੂ ਜੀ ਨਜ਼ਰੋਂ ਓਝਲ ਹੁੰਦੇ ਤਾਂ ਆਪ ਵੀ ਟੁਰ ਪੈਂਦੇ, ਫਿਰ ਕਿਤੇ ਖੜੋ ਰਹਿੰਦੇ। ਗੱਲ ਕੀ, ਜਿੱਥੇ ਤੱਕ ਨਜ਼ਰ ਪੈਣੀ ਰਹੇ ਉੱਥੇ ਵਿੱਥ 'ਤੇ ਰਹਿ ਕੇ ਆਪ ਕਦੇ ਖੜੋਂਦੇ ਕਦੇ ਚੱਲਦੇ ਰਹਿੰਦੇ। ਮਤਲਬ ਮਹਾਰਾਜ ਦੀ ਪਿੱਠ ਨਹੀਂ ਕਰਦੇ ਸੀ ਤੇ ਮਹਾਰਾਜ ਦੇ ਦਰਸ਼ਨ ਕਰਦੇ ਰਹਿੰਦੇ। ਜੇ ਆਪ ਨਹੀਂ ਆਹਾਰ ਤਿਆਗਿਆ ਤਾਂ ਸ੍ਰੀ ਲਹਿਣਾ ਜੀ ਦਾ ਖਾਣਾ ਪੀਣਾ ਘਟਾ ਦਿੱਤਾ। ਉੱਧਰ ਸੁਣ ਸੁਣ ਕੇ ਸੰਗਤਾਂ ਬੇਅੰਤ ਆ ਰਹੀਆਂ ਹਨ, ਭੀੜ ਪਈ ਰਹਿੰਦੀ। ਧਰਮਸਾਲ ਵਿੱਚ ਆਸਾ ਦੀ ਵਾਰ ਬਹਾਵਲ ਸੋਦਰ ਦੇ ਦੀਵਾਨ ਲੱਗਦੇ ਤੇ ਪਰਮੇਸ਼ਰ ਦਾ ਸਿਮਰਨ ਦਾ ਰੰਗ ਲੱਗਿਆ ਰਹਿੰਦਾ। ਧਰਮਸ਼ਾਲਾ ਦੇ ਵਿੱਚ ਵੀ ਚੱਲਦੀ ਰਹਿੰਦੀ, ਜਿਹਨਾਂ ਪ੍ਰਸਾਦਾ ਪਾਣੀ ਛਕਣਾ ਭਾਈ, ਨਾਮ ਭਜਨ ਬੰਦਗੀ ਜੋ ਵੀ ਸੇਵਾ ਕਰਦੇ ਇਹਨਾਂ ਦੇ ਗੁਰੂ ਸਾਹਿਬ ਆਪਣੀ ਕੁਟੀਆ 'ਚ ਉੱਥੇ ਆਨੰਦ ਦੇ ਵਿੱਚ ਰਹਿੰਦੇ, ਭਗਤੀ ਦੇ ਵਿੱਚ। ਇੱਕ ਦਿਨ ਸ੍ਰੀ ਗੁਰੂ ਜੀ ਨੇ ਸਾਰੇ ਸਿੱਖਾਂ ਨੂੰ ਕਿਹਾ ਵੀ ਸਾਰੇ ਹਲ ਵਾਹੋ ਤੇ ਕਣਕ ਹੋਵੇ। ਠੀਕ ਹੈ, ਇਹ ਸੁਣ ਕੇ ਕਈ ਤਾਂ ਖਿਸਕ ਗਏ ਵੀ ਹਲ ਵਾਹੁਣਾ ਪਊ ਤੇ ਬਾਕੀ ਦੇ ਲੱਗ ਪਏ। ਕੁਝ ਦਿਨਾਂ ਮਗਰੋਂ ਇਹ ਵੀ ਕਦੀ ਖਿਸਕ ਗਏ। ਹੁਕਮ ਹੋਇਆ ਕਿ ਲੰਗਰ ਵਿੱਚ ਇੱਕ ਵੇਲੇ ਪੱਕੀ ਵੀ ਇੱਕ ਵੇਲੇ ਲੰਗਰ ਬਣਨਾ ਚਾਹੀਦਾ। ਸੋ ਹਲ ਵਾਹ ਕੇ ਅੱਠੀ ਪਹਿਰੀ ਕੰਨ ਕੌਣ ਖਾਵੇ? ਕਹਿੰਦੀ ਵੀ ਨਾ ਇਹਦਾ ਹਲ ਵਾਹੁਣਾ ਨਾ ਤੁਸੀਂ ਰੋਟੀ ਫਿਰ ਇੱਕ ਟਾਈਮ ਖਾਣੀ ਹੈ। ਅੱਧਿਓ ਵੱਧ ਟੁਰ ਗਏ, ਅੱਧਿਓ ਵੱਧ ਫਿਰ ਚਲੇ ਗਏ। ਕਹਿੰਦੇ ਖਾਲਸਾ ਜੀ ਤੱਕਣਾ ਹੁਣ ਗੁਰੂ ਕੀ ਕਮਾਲ ਕੀ ਕਾਰ ਕਿ ਸਿੱਖਾਂ ਦੇ ਸਰਧਾ ਨਾਲ ਆਉਂਦੇ ਹਨ, ਪਰ ਗੁਰੂ ਜੀ ਭੀੜਾਂ ਨਹੀਂ ਇਕੱਠੀਆਂ ਕਰਦੇ। ਸਰਧਾਵਾਨ ਸਿੱਖ ਰਹੇ ਤੇ ਦੂਜੇ ਭੱਜਦੇ ਰਹੇ। ਕੇਵਲ ਭੀੜ ਮਾਤਰ ਇਕੱਠੀ ਕਰਨੀ ਉਹਨਾਂ ਦਾ ਪ੍ਰਯੋਜਨ ਨਹੀਂ ਸੀ। ਪਰਖ ਕੇ ਤੋਲ ਕੇ ਸੁੱਚੇ ਹੀਰੇ ਪੈਦਾ ਕਰਨੇ ਆਪਦਾ ਕਮਾਲ ਸੀ ਅਤੇ ਢਿੱਠੇ ਮੱਠੇ ਨਿਰੇ ਸੰਸਾਰਕ ਗਰਜਾਂ ਲਈ ਆਏ ਤੇ ਪ੍ਰਸਾਦਿਆਂ ਦੇ ਪ੍ਰੇਮੀਆਂ ਦੀ ਭੀੜ ਮਾਤਰ ਨਹੀਂ ਸਮਾਂ ਹੋਣ ਦਿੰਦੇ ਸੀ। ਗੁਰੂ ਬਾਬੇ ਦੇ ਘਰ ਸਾਂਟ ਹੁੰਦੀ ਰਹਿੰਦੀ ਸੀ। ਹੁਣ ਆਗਿਆ ਹੋਈ ਕਿ ਲੰਗਰ ਦੂਏ ਦਿਨ ਪੱਕੇ, ਪਹਿਲਾਂ ਰੋਜ਼ ਪੱਕਦਾ, ਫਿਰ ਕਹਿੰਦੇ ਦੂਜੇ ਦਿਨ ਪੱਕੇ। ਸੋ ਹੁਣ ਲੋਕ ਖਿਸਕ ਗਏ, ਬਹੁਤ ਥੋੜ੍ਹੇ ਰਹਿ ਗਏ। ਇਹ ਹਲ ਵਾਹੁਣ ਕਾਰ ਕਰਨ ਗੁਰੂ ਗੁਰੂ ਜਪਣ ਦੇ ਨਾਲ ਬੈਠੇ ਕਿ ਮਰੀਏ ਚਾਹੇ ਜੀਵੀਏ ਸੇਵਾ ਨਹੀਂ ਛੱਡਣੀ। ਕੁਝ ਇਹੋ ਜਿਹੇ ਵੀ ਚਾਹੇ ਮਰੀਏ ਚਾਹੇ ਜੀਵੀਏ ਗੁਰੂ ਦੀ ਸੇਵਾ 'ਚ ਲੱਗੇ ਰਹਿਣਾ। ਤਦੋਂ ਫਿਰ ਕੌਤਕੀ ਸਤਿਗੁਰੂ ਨੇ ਦੋ ਵੇਲੇ ਲੰਗਰ ਦੇ ਹੁਕਮ ਦਿੱਤੇ। ਫਿਰ ਦੋ ਵੇਲੇ ਲੰਗਰ ਕਹਿੰਦਾ ਵੀ ਦੋ ਵੇਲੇ ਲੰਗਰ ਵਰਤੂਗਾ ਭਾਈ। ਇਹਨਾਂ ਨੂੰ ਫਸਲ ਤਿਆਰ ਹੋ ਗਈ, ਕਣਕ ਦੀ ਫਸਲ ਤਿਆਰ ਹੋ ਗਈ। ਜਦੋਂ ਹੁਕਮ ਹੋਇਆ ਤੁਹਾਡੀ ਘਾਲ ਥਾਂ ਪਈ ਸੁਭ ਹੋਇਆ, ਵਾਹਿਗੁਰੂ ਭਲਾ ਕਰੇ, ਪਰ ਹੁਣ ਗਾਹ ਨਾ ਪਾਓ। ਮਹਾਰਾਜ ਕਹਿੰਦੇ ਹੁਣ ਕਣਕ ਕੱਢਣ ਦੀ ਲੋੜ ਨਹੀਂ, ਗਾਹ ਨਾ ਪਾਓ, ਭਰੀਆਂ ਬੰਨ੍ਹ ਕੇ ਢੇਰ ਖੜ੍ਹੇ ਕਰ ਦਿਓ। ਮਹਾਰਾਜ ਨੇ ਕੀ ਕੀਤਾ, ਕਣਕ ਦੀ ਕਹਿੰਦੇ ਗਾਹ ਨਹੀਂ ਪਾਉਣਾ, ਉਹਦੀ ਭਰੀਆਂ ਬੰਨ੍ਹ ਕੇ ਢੇਰ ਖੜ੍ਹੇ ਕਰ ਦਿਓ। ਤੇ ਜਦੋਂ ਢੇਰ ਲੱਗ ਗਏ ਫਿਰ ਹੁਕਮ ਹੋ ਗਿਆ, ਮਹਾਰਾਜ ਕਹਿੰਦੇ ਅੱਗ ਲਾ ਦਿਓ। ਕਣਕ ਦੀ ਵੱਢ ਲਈ, ਤਿਆਰ ਹੋ ਗਈ ਤੇ ਕਹਿੰਦੇ ਹੁਣ ਇਹਨੂੰ ਕੀ ਆ, ਅੱਗ ਲਾ ਦਿਓ। ਕਿਤਨੇ ਤਾਂ ਬੁਰਾ ਮੰਨ ਕੇ ਇੰਨੀ ਮਿਹਨਤ ਕੀਤੀ ਕਿ ਕੀਕੂੰ ਫੂਕੀਏ ਪਰੇ ਹਟ ਗਏ, ਪਰ ਕੁਛ ਆਖਣ ਲੱਗੇ ਜ਼ਿਆਦਾ ਸੀ ਸਿੱਖਾਂ ਤੇ ਇਹ ਸਾਡੇ ਸੁਆਮੀ ਧੁਰ ਤੋਂ ਆਏ ਨੇ ਤੇ ਜੋ ਬਚਨ ਕਰਦੇ ਹਨ ਠੀਕ ਹੈ, ਅਸੀਂ ਬਚਨ ਪਾਲੀਏ, ਸਾਨੂੰ ਇਸ ਅੰਨ ਦੇ ਢੇਰ ਨਾਲ ਕੀ।
ਉਹਨਾਂ ਸੱਤਿਆ ਸੱਤਿਆ ਕਰਕੇ ਅੱਗੇ ਹੋ ਕੇ ਅੱਗ ਲਾ ਦਿੱਤੀ। ਕੁਝਾਂ ਨੇ ਸੱਤਿਆ ਮੰਨ ਕੇ ਅੱਗ ਲਾ ਦਿੱਤੀ। ਜਦੋਂ ਅੱਗ ਲਾ ਦਿੱਤੀ ਤਾਂ ਹੁਣ ਸਿੱਖਾਂ ਨਾਲ ਲੈ ਕੇ ਇਹਨਾਂ ਨੇ ਫਸਲ ਫੂਕ ਦਿੱਤੀ, ਆਪ ਧਰਮਸ਼ਾਲਾ ਗਏ। ਫਸਲ ਫੂਕਤੀ, ਧਰਮਸ਼ਾਲਾ 'ਚ ਆ ਗਏ ਅਤੇ ਲਹਿਣਾ ਵੀ ਇਹਨਾਂ ਵਿੱਚ ਹੀ ਨਾਲ ਹੀ ਸਨ। ਕੁਝ ਦਿਨ ਧਰਮਸ਼ਾਲਾ ਪਹਿਲਾਂ ਰੰਗਾਂ ਦੇ ਬੀਤੇ, ਅੰਨ ਵੀ ਪੱਕੇ ਅਤੇ ਸਭੇ ਛਕਣ, ਗੁਰੂ ਵੀ ਛਕਣ, ਮੇਰਾ ਛਕਣ। ਕੁਝ ਸਮਾਂ ਫਿਰ ਸੁੱਖਾਂ ਦਾ ਲੰਘ ਗਿਆ। ਇੱਕ ਦਿਨ ਗੁਰੂ ਜੀ ਧਾਨਕ ਰੂਪ ਧਾਰ ਲਿਆ। ਦੇਖੋ, ਕਣਕ ਵੀ ਫੂਕਤੀ, ਭਰੀਆਂ ਨੂੰ ਅੱਗ ਲਾਤੀ, ਧਰਮਸ਼ਾਲਾ 'ਚ ਲੰਗਰ ਚੱਲਦਾ ਹੈ, ਮਹਾਰਾਜ ਦੀ ਕਿਰਪਾ, ਠੀਕ ਹੈ। ਹੁਣ ਇੱਕ ਦਿਨ ਕੀ ਹੋਇਆ, ਲਹਿਣਾ ਜੀ ਇਹਨਾਂ ਨਾਲ ਆਏ ਨੇ। ਕੁਝ ਦਿਨ ਧਰਮਸ਼ਾਲਾ 'ਚ ਪਹਿਲਾਂ ਦੇ ਰੰਗਾਂ ਦੇ ਬੀਤੇ, ਅੰਨ ਵੀ ਪੱਕੇ, ਸਭੇ ਛਕਣ, ਗੁਰੂ ਜੀ ਵੀ ਛਕਣ, ਮੇਰਾ ਹੁਣ। ਕੁਝ ਸਮਾਂ ਫਿਰ ਸੁੱਖਾਂ ਦਾ ਲੰਘ ਗਿਆ। ਇੱਕ ਦਿਨ ਗੁਰੂ ਜੀ ਨੇ ਧਾਨਕ ਰੂਪ ਧਾਰਨ ਕਰ ਲਿਆ। ਧਾਨਕ ਮਤਲਬ ਧਾਨਕ ਰੂਪ ਰਹਾ ਕਰਤਾਰ, ਪੜ੍ਹਦੇ ਨੇ ਸ਼ਬਦ ਆਪਾਂ। ਇਹ ਦੇਖ ਕੇ ਸਾਰੇ ਪਿੱਛੇ ਹਟ ਗਏ ਅਤੇ ਆਪੋ ਵਿੱਚ ਚਰਚ ਹੋ ਗਏ, ਆਖਣ ਲੱਗੇ ਕੀ ਭਾਣਾ ਵਰਤਿਆ, ਦੀਵਾਨੇ ਕਿਉਂ ਹੋ ਗਏ ਹਨ? ਤਦੋਂ ਗੁਰੂ ਜੀ ਵਨ ਨੂੰ ਗਏ, ਵਣ ਚਲੇ ਗਏ। ਹੋਰ ਤਾਂ ਪਿੱਛੇ ਹਟ ਗਏ, ਪਰ ਸ੍ਰੀ ਲਹਿਣਾ ਜੀ ਨਾਲ ਰਹੇ। ਗਹਿਬਰ ਵਨ ਵਿੱਚ ਜਾ ਕੇ ਗੁਰੂ ਜੀ ਨੇ ਕਿਹਾ, ਪੁਰਖਾ, ਗਹਿਬਰ ਦਾ ਮਤਲਬ ਜੋ ਡੂੰਘੇ ਵਣਾਂ ਦੇ ਵਿੱਚ ਜਾ ਕੇ ਕਿਹਾ, ਪੁਰਖਾ ਕਿਉਂ ਸਾਡੇ ਨਾਲ ਆਇਆ ਹੈ? ਸ੍ਰੀ ਲਹਿਣਾ ਜੀ ਬੋਲੇ, ਪਾਤਸ਼ਾਹ ਆਪ ਬਿਨਾਂ ਮੈਂ ਕਿਵੇਂ ਰਹਿ ਸਕਦਾ? ਆਪ ਨੇ ਸਾਂਗ ਰੰਭਿਆ ਹੈ, ਆਪ ਉਹ ਵਾਹਿਗੁਰੂ ਰੂਪ ਹੋ। ਜੇ ਮਾਰੋ ਤਾਂ ਰਜਾ, ਜੇ ਰੱਖੋ ਤਾਂ ਰਜਾ, ਮਾਲ ਵਿੱਚ ਦਿਸੋ ਤਾਂ ਮੇਰੇ ਧੰਨ ਭਾਗ, ਜੇ ਜਲਾਲ ਵਿੱਚ ਆ ਕੇ ਤੇਜ ਧਾਰਨ ਕਰੋ ਤਾਂ ਮਿਹਰ ਕਰੋ ਜੋ ਮੈਂ ਨਾ ਡੋਲਾਂ। ਸੁਣ ਕੇ ਬੋਲੇ, ਮੈਂ ਤਾਂ ਮਨ ਭਾਈਆਂ ਕਰ ਰਿਹਾ ਹਾਂ, ਮਨੁੱਖ ਮੈਨੂੰ ਪਾਸ ਚੰਗਾ ਨਹੀਂ ਲੱਗਦਾ। ਜੇ ਤੂੰ ਬਚਨ ਮੰਨਦਾ ਤਾਂ ਇਸੀ ਵੇਲੇ ਮੇਰੇ ਪਾਸੋਂ ਟੁਰ ਜਾ। ਭਾਈ ਲਹਿਣਾ ਜੀ ਨੂੰ ਕਹਿੰਦੇ, ਇਸੇ ਪੱਖ ਜੇ ਤੂੰ ਮੰਨਦਾ ਮੇਰੇ ਪਾਸੋਂ ਟੁਰ ਜਾ। ਸ੍ਰੀ ਲਹਿਣਾ ਜੀ ਨੇ ਸੁਣ ਕੇ ਚਰਨਾਂ 'ਤੇ ਸੀਸ ਧਰਿਆ, ਮਾਨੋ ਪਵਿੱਤਰ ਅੱਥਰੂਆਂ ਨਾਲ ਚਰਨਾਂ ਨੂੰ ਧੋ ਦਿੱਤਾ ਔਰ ਧਰਮਸ਼ਾਲਾ ਚਲੇ ਗਏ। ਪਿੱਛੇ ਹਟਦੇ ਹਟਦੇ, ਮਤਲਬ ਗੁਰੂ ਤੋਂ ਪਿੱਠ ਨਹੀਂ ਕੀਤੀ ਗੁਰੂ ਵੱਲ, ਗੁਰੂ ਤੋਂ ਪਿੱਛੇ ਹਟਦੇ ਹਟਦੇ ਧੰਨ ਪ੍ਰਭੂ ਨਾਨਕ ਕਹਿੰਦੇ ਕਹਿੰਦੇ ਛੇਤੀ ਧਰਮਸ਼ਾਲਾ ਪਹੁੰਚ ਗਏ। ਅੱਗੇ ਸੰਗਤਾਂ ਨੇ ਪੁੱਛਿਆ, ਸੁਣੋ ਜੀ ਕਿਵੇਂ ਹੋਈ? ਤਦ ਆਪ ਨੇ ਕਿਹਾ, ਪਿਆਰਿਓ ਘਬਰਾਓ ਨਾ, ਗੁਰੂ ਜੀ ਵਾਹਿਗੁਰੂ ਰੂਪ ਹਨ, ਡੋਲੋ ਨਾ, ਗੁਰੂ ਗੁਰੂ ਹੈ, ਗੁਰੂ ਗੁਰੂ ਹੈ, ਚਾਹੇ ਜੋ ਚਾਹੇ ਸੋ ਕਰੇ। ਅਰਦਾਸ ਕਰੋ ਜੀ ਅਸੀਂ ਨਾ ਡੋਲੀਏ, ਸਾਨੂੰ ਸਿਦਕੀ ਦਾਨ ਮਿਲੇ। ਇਹਨਾਂ ਨੂੰ ਗੁਰੂ ਜੀ ਆ ਕੇ ਤੇ ਬੋਲੇ, ਸਭ ਚਲੇ ਜਾਓ ਧਰਮਸ਼ਾਲਾ। ਫਿਰ ਕਹਿੰਦੇ ਸਾਰੇ ਭੱਜੋ। ਸਿੱਖਾਂ ਵਚਨ ਕੀਤਾ, ਤੇਰੇ ਸਿੱਖ ਹਾਂ। ਤਦ ਗੁਰੂ ਜੀ ਨੇ ਕੁਤਕਾ ਉਠਾਇਆ। ਕੁਤਕਾ ਮਤਲਬ ਇੱਕ ਸੋਟਾ, ਮੋਟਾ ਸੋਟਾ ਚੱਕ ਲਿਆ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ। ਇਹ ਵੇਖ ਕੇ ਕਿੰਨੇ ਸਿੱਖ ਭੱਜ ਪਏ ਅਤੇ ਗੁਰੂ ਜੀ ਨੇ ਜੋ ਖੜੋਤੇ ਰਹਿ ਗਏ ਥੋੜ੍ਹੇ ਜਿਹੇ, ਉਹਨਾਂ ਨੂੰ ਕਿਹਾ, ਆਓ ਮੇਰੇ ਪਿੱਛੇ। ਥੋੜ੍ਹੇ ਜਿਹੇ ਰਹਿ ਗਏ, ਉਹਨਾਂ ਨੂੰ ਕਹਿੰਦਾ ਮੇਰੇ ਪਿੱਛੇ ਆਓ। ਇਹ ਕਹਿ ਕੇ ਆਪ ਵਣ ਨੂੰ ਟੁਰ ਪਏ। ਜਾਂ ਬੜੀ ਉਜਾੜ ਆਈ ਤਾਂ ਆਪ ਬੋਲੇ, ਉਹ ਦੇਖੋ ਇੱਕ ਮੁਰਦਾ ਪਿਆ ਹੈ, ਜੋ ਸਿੱਖ ਹੈ ਤਾਂ ਖਾਓ, ਨਹੀਂ ਤਾਂ ਜਾਓ। ਕਹਿੰਦੇ ਮੁਰਦਾ ਪਿਆ ਖਾਓ, ਨਹੀਂ ਤਾਂ ਜਾਓ। ਇਸ ਪਰ ਸਭ ਚਲੇ ਗਏ, ਇੱਕ ਸ੍ਰੀ ਲਹਿਣਾ ਜੀ ਰਹੇ। ਜਦੋਂ ਆਪ ਸ੍ਰੀ ਲਹਿਣਾ ਜੀ ਵੱਲ ਤੱਕੇ, ਲਹਿਣਾ ਤੂੰ ਨਹੀਂ ਗਿਆ? ਲਹਿਣਾ ਜੀ ਬੋਲੇ, ਅਸਮਾਨ ਧਰਤੀ ਜਲ ਪੌਣ 24 ਲਾਂਭੀ ਮੇਰਾ ਟਿਕਾਣਾ ਆਪ ਹੋ ਅਤੇ ਮੈਂ ਕਿੱਥੇ ਜਾਵਾਂ। ਲਹਿਣਾ ਜੀ ਕਹਿੰਦੇ, ਮਹਾਰਾਜ ਮੈਂ ਕਿੱਥੇ ਜਾਵਾਂ।
ਆਪ ਬੋਲੇ, ਜੋ ਮੇਰਾ ਹੈ ਤਾਂ ਇਹ ਮੁਰਦਾ ਕਹੋ। ਠੀਕ ਹੈ। ਆਪ ਬੋਲੇ, ਕਿਸ ਪਾਸੇ ਭਾਈ ਲਹਿਣਾ ਜੀ ਕਹਿੰਦੇ, ਮਹਾਰਾਜ ਕਿਹੜੇ ਪਾਸੋਂ ਆਰੰਭ ਕਰਾਂ? ਗੁਰੂ ਜੀ ਬੋਲੇ, ਪੈਰਾਂ ਵੱਲੋਂ ਸ਼ੁਰੂ ਕਰ ਲਓ। ਤਾਂ ਸ੍ਰੀ ਲਹਿਣਾ ਜੀ ਨੇ ਚਾਦਰ ਉਠਾਈ ਤੇ ਹੇਠਾਂ ਕੀ ਦੇਖਿਆ, ਮੁਰਦਾ ਨਹੀਂ, ਕੜਾਹ ਪ੍ਰਸਾਦ ਪਿਆ। ਅਚਰਜ ਹੋ ਸ੍ਰੀ ਲਹਿਣਾ ਜੀ ਚਰਨਾਂ ਨਾਲ ਲਿਪਟ ਗਏ। ਗੁਰੂ ਕੀ ਕੀਰਤ ਗਾਵੇਂ। ਪਾਰ ਬ੍ਰਹਮ ਕਰਤਾਰ ਅਪਾਰੀ, ਏਕੰਕਾਰ ਸਰਬ ਜਗ ਕਾਰੀ, ਕਲ ਕੇ ਕਰਨ ਉਧਾਰਨ ਕਾਰਨ, ਧਰਿਓ ਜਿਹ ਕੀਰਤ ਵਿਸਥਾਰਨ, ਤੁਮਰੀ ਕੁਦਰਤ ਤੁਮ ਬਣ ਆਈ, ਨਹੀਂ ਔਰਨ ਤੇ ਜਾਨ ਜਾਈ। ਤਦ ਸਤਿਗੁਰੂ ਜੀ ਨੇ ਕਿਰਪਾਲ ਨਦਰ ਪਾਈ ਤੇ ਉਚਾਰਿਆ, ਕਹਿਓ ਜੋ ਮੇਰੇ ਅਹੈ ਸਰੂਪਾ, ਸੋ ਤੁਮ ਹੈ ਪਰਮ ਅਨੂਪਾ, ਤੇਰੋ ਰੂਪ ਹੋਏਗੋ ਮੋਹੀ, ਐਸੀ ਅਬ ਅਭੇਦਤਾ ਹੋਈ। ਇਸ ਵੇਲੇ ਗੁਰੂ ਕੇ ਵਾਕ ਹੋਣੇ ਪਰ ਸ੍ਰੀ ਲਹਿਣਾ ਜੀ ਨੇ ਆਪਣੀ ਇਲਾਹੀ ਅਸਲੀਅਤ ਪੂਰੀ ਪ੍ਰਕਾਸ਼ ਹੋ ਗਈ। ਉਹ ਜੋ ਧੁਰੋਂ ਕਾਰਕ ਹੋ ਕੇ ਆਏ ਸਨ, ਸੋ ਗੁਰੂ ਅਵਤਾਰ ਸੇ, ਪਰ ਹੁਣ ਸ੍ਰੀ ਲਹਿਣਾ ਜੀ ਦੇ ਸਰੂਪ ਵਿੱਚ ਪੂਰਨ ਸਿੱਖ ਹੋ ਕੇ ਨਿਭੇ ਤੇ ਹੁਣ ਉਹਨਾਂ ਨੂੰ ਆਪਣੀ ਅਸਲੀਅਤ ਤੇ ਵਾਹਿਗੁਰੂ ਰੂਪਤਾ ਦਾ ਪਤਾ ਲੱਗ ਗਿਆ। ਸ੍ਰੀ ਗੁਰੂ ਜੀ ਮਿਹਰ ਨਾਲ ਉਹ ਜੋ ਸ਼ਕਤੀਆਂ ਕੀਤੀਆਂ ਸਨ ਜੋ ਅਵਤਾਰ ਦੇ ਹੁਕਮ ਵਿੱਚ ਆਉਂਦੀਆਂ ਹਨ, ਉਹ ਵੀ ਉਹਨਾਂ ਦੇ ਹੁਕਮ ਵਿੱਚ ਹੋ ਰਹੀਆਂ ਹਨ। ਫਿਰ ਜਿਵੇਂ ਜਗਤ ਦਾ ਉਧਾਰ ਗੁਰੂ ਨਾਨਕ ਨੇ ਕੀਤਾ ਤਾਂ ਸ੍ਰੀ ਲਹਿਣਾ ਜੀ ਦੇ ਸਪੁਰਦ ਹੋ ਗਿਆ। ਸੋ ਸਾਧ ਸੰਗਤ ਜੀ, ਦੇਖੋ ਕਿ ਗੁਰੂ ਨਾਨਕ ਚੋਜੀ ਪਿਆਰੇ ਆਪਣੇ ਦੂਸਰੇ ਅਵਤਾਰ ਦੀ ਆਪ ਤਿਆਰੀ ਕਰ ਰਹੇ ਸਨ, ਦੂਜੇ ਅਵਤਾਰ ਦੀ ਆਪ ਤਿਆਰੀ ਕਰ ਰਹੇ ਸਨ। ਕਿੰਜ ਕਸਵੱਟੀ ਲਾ ਕੇ ਦਿਖਾ ਦਿੱਤਾ ਕਿ ਲਹਿਣਾ ਪੂਰਾ ਸਿੱਖ ਹੈ, ਪਰ ਇਹੋ ਪੂਰਾ ਮੇਰਾ ਰੂਪ, ਮੇਰਾ ਆਪਾ ਗੁਰੂ ਰੂਪ ਹੈ। ਤੇ ਇਸ ਤਰ੍ਹਾਂ ਸਿੱਖੀ ਦੀ ਪਰਖ ਹੋ ਗਈ। ਭਾਈ ਲਹਿਣਾ ਜੀ ਪ੍ਰਵਾਨ ਹੋਏ। ਸਭ ਨੂੰ ਪਤਾ ਲੱਗ ਗਿਆ ਕਿ ਸਿੱਖੀ ਦਾ ਕਮਾਲ ਸ੍ਰੀ ਲਹਿਣਾ ਜੀ ਵਿੱਚ ਹੈ। ਸਾਰੀ ਸ੍ਰਿਸ਼ਟੀ ਜੋ ਤੌ ਵਿੱਚ ਕਸੀ ਰਹਿੰਦੀ ਹੈ, ਬਖਸ਼ੀ ਗਈ, ਸ੍ਰੀ ਲਹਿਣਾ ਜੀ ਦੀ ਤੁਫੈਲ ਬਖਸ਼ੀ ਗਈ। ਕਿਸੇ ਤੇ ਸਤਿਗੁਰੂ ਖਫੇ ਨਹੀਂ ਹੋਏ। ਆਪ ਨੇ ਦੱਸਿਆ ਜੋ ਪਰਖਣਾ ਸੀ ਕਿਸੇ ਹੋਰ ਭਾਵ ਲਈ ਸੀ। ਸੰਗਤ ਵਿੱਚ ਭਾਈ ਬੁੱਢੇ ਵਰਗੇ ਪੂਰਨ ਪੁਰਖ ਵੀ ਸੀ। ਹੁਣ ਸਾਰੇ ਸਮਝਦੇ ਸੀ ਕਿ ਸ੍ਰੀ ਲਹਿਣਾ ਜੀ ਧੁਰੋਂ ਬਖਸ਼ੇ ਹੋਏ ਆਏ ਹਨ ਤਾਂ ਗੁਰੂ ਜੀ ਨੇ ਥਾਪਣੇ ਹਨ। ਇਹ ਕੌਤਕ ਇਸ ਲਈ ਵਰਤਾਇਆ ਸੀ ਕਿ ਸਾਨੂੰ ਸਭ ਨੂੰ ਸਮਝ ਆ ਜਾਵੇ ਕਿ ਗੁਰੂ ਨਾਨਕ ਦੀ ਚੋਣ ਠੀਕ ਹੈ ਤੇ ਉਹ ਚੋਣ ਅਗੰਮੀ ਹੁਕਮ ਹੈ, ਸਾਡੇ ਸਦਕੇ ਦੇ ਅੱਗੇ ਅੱਗੇ ਨੂੰ ਬਣੇ ਰਹਿਣ ਤੇ ਅਸੀਂ ਵੀ ਭਟਕੀਏ ਨਾ। ਸੋ ਸਿੱਖਾਂ ਵਿੱਚ ਕੋਈ ਖੁਣਸ, ਕੋਈ ਸਰੀਕਾ ਬਾਕੀ ਨਾ ਰਿਹਾ। ਸਾਰੇ ਸਤਿਕਾਰ ਨਾਲ ਤੱਕਦੇ ਹਨ ਤੇ ਸ੍ਰੀ ਲਹਿਣਾ ਜੀ ਨੂੰ ਵੇਖ ਕੇ ਧੰਨ ਜਨਮ, ਧੰਨ ਕਮਾਈ ਆਖਦੇ ਹਨ। ਪਰ ਨਿਤਾਰੇ ਦਾ ਅਸਰ ਪਰਿਵਾਰ ਤੇ ਭਲਾ ਨਾ ਪਿਆ। ਮਾਤਾ ਜੀ ਤੇ ਪੁੱਤਰਾਂ ਨੂੰ ਬੁਰਾ ਲੱਗਾ ਕਿ ਇਹ ਜੇ ਸੇਵਕ ਬਣਾ ਕੇ ਆਇਆ ਸੀ, ਇਹੋ ਹੀ ਸਾਬਤ ਹੋਇਆ ਹੈ ਕਿ ਇਹ ਗੱਦੀ ਨਾ ਲੈ ਜਾਏ। ਉਹ ਗੱਦੀ ਦੁਨੀਆ ਦੀ ਕੋਈ ਸਰਦਾਰੀ ਸਮਝਦੇ ਸੀ, ਪਰ ਗੱਦੀ ਤਾਂ ਦਾਤ ਇਲਾਹੀ ਸੀ ਤੇ ਉਸੇ ਨੂੰ ਮਿਲਣੀ ਸੀ ਜੋ ਇਸ ਨੂੰ ਸੰਭਾਲ ਸਕਦਾ ਸੀ। ਜਥਾ ਨਾਹੀ ਕਿਸਹੂ ਕੇ ਕਰ ਵਿਖੇ ਸਭ ਕਰਤਾਰ ਅਧੀਨ, ਜਿਸ ਪਰ ਕਰੁਣਾ ਦ੍ਰਿਸ਼ਟ ਹੈ ਤਿਨਹਿ ਵਸਤ ਇਹੋ ਲੀਨ।
ਸੋ ਸਾਧ ਸੰਗਤ, ਉਸ ਵੇਲੇ ਗੁਰੂ ਜੀ ਨੇ ਉੱਤਰ ਦਿੱਤਾ ਸੀ ਜਦੋਂ ਮਾਤਾ ਜੀ ਨੇ ਆ ਕੇ ਆਖਿਆ ਕਿ ਗੱਦੀ ਪੁੱਤਰਾਂ ਨੂੰ ਦਿਓ। ਸੋ ਹੁਣ ਜਦ ਮਾਤਾ ਜੀ ਗੁਰੂ ਜੀ ਦੇ ਭਾਵ ਨੂੰ ਨਾ ਸਮਝੇ ਤਾਂ ਉਹਨਾਂ ਪੁੱਤਰਾਂ ਦੀ ਪਰਖ ਕੀਤੀ। ਪਹਿਲੀ ਪਰਖ ਵਿੱਚ ਪੁੱਤਰਾਂ ਨੇ ਆਖਾ ਮੰਨਣ ਦੀ ਥਾਂ ਤੇ ਤਰਕ ਕੀਤੀ ਤੇ ਲਹਿਣਾ ਜੀ ਤਤਕਾਲ ਆਗਿਆ ਪਾਲਣ ਕਰ ਆਏ। ਉਸ ਵੇਲੇ ਗੁਰੂ ਜੀ ਨੇ ਆਖਿਆ, ਮੂਲੇ ਸੁੱਤਾ ਪਿੱਖੋ ਮਨ ਗੁਣੀਏ, ਇਹ ਨਿਜ ਸੁਤ ਜੋ ਸੋ ਪਰ ਸੁਤ ਜਨੀਏ। ਹੇ ਸੁਲੱਖਣੀ, ਇਹ ਦੇਖ, ਆਪਣੇ ਪੁੱਤਰ ਹਨ ਜੋ ਕਦੇ ਵਚਨ ਨਹੀਂ ਮੰਨਦੇ। ਉਹ ਪਰਾਇਆ ਪੁੱਤਰ ਹੈ ਜੋ ਸਦਾ ਆਗਿਆ ਵਿੱਚ ਟੁਰਦਾ ਹੈ। ਫਿਰ ਇੱਕ ਵੀਰ ਰਾਤ ਸਮੇਂ ਗੁਰੂ ਜੀ ਨੇ ਸ੍ਰੀ ਚੰਦ ਨੂੰ ਕਿਹਾ, ਰਾਤ ਸਮੇਂ ਗੁਰੂ ਜੀ ਨੇ ਸ੍ਰੀ ਚੰਦ ਨੂੰ ਕਿਹਾ ਕਿ ਚਾਦਰ ਧੋ ਲਿਆਓ, ਤਾਂ ਉਸਨੇ ਕਿਹਾ ਕਿ ਰਾਤ ਦਾ ਵੇਲਾ, ਦਿਨ ਹੋਵੇਗਾ ਦਾਸ ਤੋਂ ਧਵਾ ਦਿਆਂਗਾ। ਇਹੋ ਉੱਤਰ ਅੱਗੋਂ ਲਖਮੀ ਦਾਸ ਜੀ ਨੇ ਕਿਹਾ। ਫਿਰ ਸ੍ਰੀ ਲਹਿਣਾ ਜੀ ਨੂੰ ਕਿਹਾ ਤਾਂ ਉਸੇ ਵੇਲੇ ਗਏ ਤੇ ਆਗਿਆ ਦਾ ਪਾਲਣ ਕਰ ਆਏ, ਚਾਦਰਾਂ ਧੋ ਲਿਆਏ ਰਾਤ ਨੂੰ। ਇਹ ਕੌਤਕ ਦਿਖਾ ਕੇ ਫਿਰ ਇੱਕ ਦਿਨ ਸੁਲੱਖਣੀ ਜੀ ਨੂੰ ਕੌਤਕ ਹੋਰ ਗੁਰੂ ਜੀ ਨੇ ਦਿਖਾਇਆ। ਇੱਕ ਭਾਂਡਾ ਇੱਕ ਚਿੱਕੜੈਲੇ ਥਾਂ ਵਿੱਚ ਸੁੱਟ ਦਿੱਤਾ, ਯਾਨੀ ਚਿੱਕੜ ਵਿੱਚ ਸੁੱਟ ਦਿੱਤਾ ਇੱਕ ਭਾਂਡਾ, ਤਾਂ ਪੁੱਤਰਾਂ ਨੂੰ ਕਿਹਾ ਕੱਢ ਕੇ ਲਿਆਓ, ਪਰ ਦੋਹਾਂ ਨੇ ਮੈਲੇ ਦੀ ਥਾਂ ਹੱਥ ਪਾਉਣੋਂ ਨਾ ਕਰ ਦਿੱਤਾ। ਫਿਰ ਸ੍ਰੀ ਲਹਿਣਾ ਜੀ ਵੱਲ ਜੋ ਬੜੇ ਸਵੱਛ ਵਸਤਰ ਵਿੱਚ ਬੈਠੇ ਸਨ, ਗੁਰੂ ਜੀ ਨੂੰ ਤੱਕਿਆ, ਉਸੇ ਵੇਲੇ ਗਏ, ਭਾਂਡਾ ਕੱਢਿਆ ਤੇ ਆਪਣੇ ਕੱਪੜੇ ਮੈਲੇ ਹੋ ਗਏ, ਪਰ ਪਰਵਾਹ ਨਹੀਂ ਕੀਤੀ, ਧੋ ਬਣਾ ਕੇ ਲਿਆ ਤੇ ਅੱਗੇ ਧਰਿਆ। ਇਸ ਤਰ੍ਹਾਂ ਪੁੱਤਰਾਂ ਦੀ ਵੀ ਭਾਲ ਹੋ ਗਈ। ਉਹ ਆਪਣੇ ਮਨ ਵਿੱਚ ਸਨ, ਹਉ ਵਿੱਚ ਸਨ, ਉਹ ਗੁਰਿਆਈ ਨੂੰ ਮਾਨਤਾ ਤੇ ਮਹਾਨਤਾ ਸਮਝਦੇ ਸਨ। ਪਰ ਇੱਕ ਦਿਨ ਦੀਨ ਦੁਨੀ ਦਾ ਭਾਰ ਸੀ, ਜ਼ਿੰਮੇਵਾਰੀ ਸੀ, ਫਰਜ਼ ਸੀ ਜੋ ਗੁਰੂ ਨਾਨਕ ਹੀ ਉਠਾ ਸਕਦਾ ਸੀ। ਇਸ ਲਈ ਦੂਸਰਾ ਅਵਤਾਰ ਗੁਰੂ ਨਾਨਕ ਹੁਣ ਆਪ ਹੀ ਧਾਰ ਰਿਹਾ ਸੀ। ਜਾਂ ਕਥਾ ਕੋਈ ਕੱਪੜੇ ਦਾ ਦੀਵਾਨ ਵਿੱਚ ਇੱਕ ਭਗਵੇ ਵਸਤਰਾਂ ਵਾਲਾ ਸਾਧੂ ਨਿਸ਼ਚਲ ਦਾਸ ਨਾਮੇ ਬੈਠਾ ਕਥਾ ਸੁਣ ਰਿਹਾ ਸੀ। ਉਹ ਸੰਤਾਂ ਦੀ ਵਿੱਦਿਆ, ਤਪੋ ਸ਼ਕਤੀ ਤੇ ਜੀਵਨ ਅੱਗੇ ਸਿਰ ਝੁਕਾਉਂਦਾ ਸੀ। ਤੇ ਉੱਠ ਉੱਠ ਖੜੋਤਾ ਤੇ ਕਹਿਣ ਲੱਗਾ, ਆਪ ਨੇ ਜੋ ਕਥਨ ਕੀਤਾ ਉਸ ਵਿੱਚ ਉਜਰ ਨਹੀਂ, ਇਤਿਹਾਸ ਹੈ। ਪਰ ਕੀ ਇਤਿਹਾਸ ਤੋਂ ਵੱਡਾ ਪ੍ਰਮਾਣ ਵੀ ਪੁੱਤਰਾਂ ਦੇ ਆਗਿਆਕਾਰੀ ਨਾ ਹੋ ਕੇ ਦਾ ਜੋ ਸ੍ਰੀ ਜੀ ਦੱਸ ਰਹੇ ਹਨ, ਸੋ ਮੇਰੀ ਪੂਰੀ ਨਿਸ਼ਾ ਹੋ ਜਾਵੇ, ਖਿਮਾ ਕਰਨੀ। ਹੁਣ ਸੰਤ ਜੀ ਸਾਡੇ ਸਨਮਾਨ ਦੇ ਥਾਂ ਹਨ, ਸਾਡੇ ਸਭਨਾਂ ਦੇ ਆਦਰਯੋਗ ਹਨ। ਜੇ ਕੋਈ ਦਾਸ ਨੇ ਬੇਨਤੀ ਕਰੇ ਉਹਦੇ ਹੋਰ ਉਚੇਰੇ ਸਬੂਤ ਆਪ ਚਾਹੁੰਦੇ ਹੋਣ ਤਾਂ ਭਾਈ ਗੁਰਦਾਸ ਜੀ ਦੀ ਬਾਣੀ ਤੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹਨ। ਆਪ ਸੁਣੋ ਤਾਂ ਮੈਂ ਆਪ ਜੋ ਕੁਛ ਸੁਣਾਉਂਦਾ ਹਾਂ। ਇਹ ਕਹਿ ਕੇ ਆਪ ਟਿੱਕੇ ਦੀ ਵਾਰ ਕੱਢੀ ਤੇ ਪਾਠ ਸੁਣਾਇਆ ਤੇ ਫਿਰ ਆਖਿਓ ਕਿ ਲਓ, ਤੁਕਾਂ ਨੂੰ ਖਾਸ ਧਿਆਨ ਨਾਲ ਵਿਚਾਰ ਲਓ, ਵੇਖ ਲਓ ਕਿੱਥੇ ਪੁੱਤਰਾਂ ਦਾ ਪਰਤਾਵਾ ਤੇ ਉਹਨਾਂ ਦਾ ਕਾਮਯਾਬ ਨਾ ਨਿਕਲਣਾ। ਪੁੱਤਰੀ ਕੌਲ ਨਾ ਪਾਲਿਓ, ਕਰ ਪੀਰੋਂ ਕੰਨ ਮੁਰੱਟੀਐ, ਦਿਲ ਖੋਟੇ ਆਕੀ ਫਿਰਨ, ਬੰਨ ਭਾਰ ਉਚਾਇਨ ਸੱਟੀਐ। ਇੱਕ ਤੁਕ ਹੋਰ ਹੈ, ਸਿੱਖਾਂ ਪੁੱਤਰਾਂ ਘੋਖ ਕੇ ਸਭ ਉਮਤ ਵੇਖਿਓ ਜਿਕਿਉਨ, ਜਾਂ ਸੁਦੋਸਤਾਂ ਲਹਿਣਾ ਟਿਕਿਉਨ।
ਇਹ ਸਾਰੀ ਸਾਧ ਸੰਗਤ ਜੀ ਉਹਨਾਂ ਦੀ ਹੈ ਜੋ ਉਸ ਵੇਲੇ ਹੋਏ ਹਨ ਤੇ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪੰਜਵੇਂ ਸਤਿਗੁਰੂ ਜੀ ਨੇ ਆਪ ਚਾੜ੍ਹੀ ਹੈ। ਇਸ ਤਰ੍ਹਾਂ ਭਾਈ ਗੁਰਦਾਸ ਜੀ ਦੀ ਵਾਕ ਹੈ, ਉਲਟੀ ਗੰਗ ਵਹਾਇਓਨ ਗੁਰ ਅੰਗਦ ਸਿਰ ਉੱਪਰ ਧਰਾ, ਪੁੱਤਰੀ ਕੌਲ ਨਾ ਪਾਲਿਆ ਮਨ ਖੋਟੇ ਆਕੀ ਨਸਿਆਰਾ। ਉਹਨਾਂ ਥਾਪਿਆ ਲਹਿਣਾ ਜੀਵ ਨੇ ਗੁਰਿਆਈ ਸਿਰ ਸੱਤਰ ਫਿਰਾਇਆ, ਜੋਤੀ ਜੋਤ ਮਿਲਾਏ ਕੇ ਸਤਿਗੁਰ ਨਾਨਕ ਰੂਪ ਵਟਾਇਆ। ਇਸ ਤਰ੍ਹਾਂ ਗੁਰੂ ਨਾਨਕ ਨੇ ਆਪਣਾ ਰੂਪ ਭਾਈ ਕਹਿਣ ਲਹਿਣਾ ਜੀ ਨੂੰ ਗੁਰਗੱਦੀ ਦੇ ਕੇ ਬਣਾਇਆ। ਸੋ ਸਾਧ ਸੰਗਤ, ਇਹ ਬਹੁਤ ਪਿਆਰੀ ਗੁਰੂ ਨਾਨਕ ਦੇਵ ਜੀ ਦੀ ਮਹਾਰਾਜ ਦੀ ਜੋ ਸਾਖੀ ਹੈ, ਸੰਤ ਬਿਮਲਾ ਸਿੰਘ ਜੀ, ਭਾਈ ਸਾਹਿਬ ਭਾਈ ਵੀਰ ਸਿੰਘ ਰਚਿਤ, ਇਹਦੇ ਵਿੱਚੋਂ ਮੈਂ ਪੜ੍ਹ ਰਿਹਾ। ਤੋ ਪੁਰਾਣੇ ਜੋ ਗ੍ਰੰਥ ਹਨ ਸਾਡੇ ਵਾਸਤੇ ਸ਼ਰਧਾ ਦਾ ਭਾਵਨਾ ਸਾਡੇ ਵਿੱਚ ਉਪਜਦੀ ਹੈ। ਸੋ ਗੁਰਬਾਣੀ ਗੁਰੂ ਨਾਨਕ ਦੇਵ ਜੀ ਨੇ ਜੋ ਨਾਮ ਦੇ ਨਾਲ ਤੇ ਵਕਤ ਸੁਹਾਵਾ, ਨਾਮ ਸੁਹਾਵਾ ਵਕਤ ਸੁਹਾਵਾ, ਤੇ ਨਾਮ ਜਪਣ ਵਾਸਤੇ ਵਕਤ ਬਣਦਾ, ਦੋਨੇ ਚੀਜ਼ਾਂ ਪੂਰਕ ਇੱਕ ਦੂਜੇ ਦੇ। ਉਪਰੰਤ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਹਰੇਕ ਗੁਰਸਿੱਖ ਦਾ ਨਾਮ ਬਾਣੀ ਪੜ੍ਹਨ ਦੇ ਨਾਲ ਕੋਈ ਚਾਹੇ ਕੀਰਤਨ ਕਰਦਾ, ਪਾਠ ਕਰਦਾ, ਭਜਨ ਬੰਦਗੀ ਹੋ ਰਹੀ ਹੈ, ਪਰ ਉਹਦੇ ਨਾਲ ਤੁਹਾਡਾ ਕਿਰਤ ਵਾਸਤੇ ਵੀ ਜ਼ਰੂਰੀ ਹੈ, ਕੰਮ ਕਰਨਾ ਵੀ ਜ਼ਰੂਰੀ ਹੈ। ਜੀ ਕੰਮ ਉਹ ਜਿਹਦੇ ਨਾਲ ਤੁਹਾਡੀ ਉਪਜੀਵਿਕਾ ਚੱਲੇ, ਤੁਹਾਡਾ ਸਰਕਲ ਚੱਲੇ। ਤਾਂ ਕਰਕੇ ਕੰਮ ਨੂੰ ਮਹਾਰਾਜ ਨੇ ਕਿਹਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜੇ ਗੁਰਸਿੱਖ ਕੋਲੇ ਜੇ ਉਹਦੇ ਕੋਲੇ ਕਿਰਤ ਕਰਦਾ ਹੋਊਗਾ ਤਾਂ ਉਹਦੇ ਕੋਲੇ ਚਾਰ ਪੈਸੇ ਹੋਣਗੇ, ਉਹ ਨਾਮ ਜਪ ਸਕੂਗਾ ਸ਼ਾਂਤੀ ਨਾਲ, ਸਕੂਨ ਦੇ ਨਾਲ, ਕਿਉਂਕਿ ਸਭ ਕੁਛ ਵਾਹਿਗੁਰੂ ਦਾ ਸਮਝਦਾ ਅਤੇ ਫਿਰ ਵੰਡ ਛਕਣ ਵਾਲਾ ਵੀ ਜਦੋਂ ਕੁਛ ਹੋਊਗਾ ਤਾਂ ਵੰਡ ਕੇ ਛਕ ਸਕਦਾ। ਸੋ ਗੁਰੂ ਸਾਹਿਬ ਦੀ ਸਾਡੇ ਤੋਂ ਇਹ ਸਿੱਖਿਆ ਮਿਲਦੀ ਹੈ ਵੀ ਰੇਤ ਰਖ ਆਹਾਰ ਕਰ, ਰੋੜਾਂ ਕੀ ਗੁਰ ਕਰੀ ਵਸਾਈ। ਅੱਗੇ ਦਸਵੀਂ ਜਾਮੇ 'ਚ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਅਲਪ ਆਹਾਰ ਸੁਲਪ ਜੀਂਦਰਾ ਦਇਆ ਸੀਮਾ ਤਨ ਪ੍ਰੀਤ। ਵੀ ਇਹ ਤਪ ਕਰਕੇ ਮਹਾਰਾਜ ਨੇ ਸਾਨੂੰ ਇਹ ਦੱਸਿਆ, ਤੁਹਾਡਾ ਖਾਣ ਪੀਣ 'ਤੇ ਕੰਟਰੋਲ, ਤੁਹਾਡਾ ਆਪਣੇ ਕਾਮ ਕ੍ਰੋਧ ਮੋਹ ਲੋਭ ਹੰਕਾਰ 'ਤੇ ਕੰਟਰੋਲ, ਮਤਲਬ ਪੰਜੇ ਇੰਦਰ ਦੇ ਕੰਟਰੋਲ ਇਨਸਾਨ ਨੂੰ ਇੱਕ ਵਧੀਆ ਇਨਸਾਨ ਬਣਾ ਸਕਦਾ। ਸੋ ਆਪਾਂ ਇਹਨੂੰ ਕਹਾਂਗੇ ਇੱਕ ਸੈਲਫ ਕੰਟਰੋਲ ਜ਼ਰੂਰੀ ਹੈ। ਸੋ ਇੱਕ ਬਹੁਤ ਵੱਡੀ ਗੱਲ ਹੈ ਸਾਧ ਸੰਗਤ ਇਹ, ਅਤੇ ਆਪਾਂ ਨੂੰ ਗੁਰੂ ਸਾਹਿਬ ਦੇ ਜੀਵਨ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਗੁਰੂ ਨਾਨਕ ਸਾਹਿਬ ਜੀ ਦਾ ਜੋ ਪ੍ਰਕਾਸ਼ ਦਿਹਾੜਾ 537ਵਾਂ ਆ ਰਿਹਾ 5 ਨਵੰਬਰ ਨੂੰ। ਸੋ ਰੋੜਾਂ ਕੀ ਗੁਰ ਕਰੀ ਵਸਾਈ, ਰੇਤ ਆਹਾਰ ਕਰ ਰੋੜਾਂ ਕੀ ਗੁਰ ਕਰੀ ਵਸਾਈ, ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਗਏ। ਸਾਖੀਆਂ ਬਹੁਤ ਹਨ, ਸਭ ਨੂੰ ਪਤਾ ਹੈ, ਲੇਕਿਨ ਇੱਕ ਵਧੀਆ ਜੀਵਨ ਜੋ ਹੈ ਗੁਰੂ ਦੀ ਬਾਣੀ ਸਾਨੂੰ ਬਣਾਉਣ ਵਾਸਤੇ ਦੇ ਕੇ ਗਿਆ ਹੈ।
ਸੋ ਅੱਜ ਬਸ ਮਨ ਦਾ ਖਿਆਲ ਸੀ ਇਹ ਵੀ ਇਹਨੂੰ ਸਾਂਝਾ ਕੀਤਾ ਜਾਵੇ ਸੰਗਤਾਂ ਦੇ ਨਾਲ। ਇਹ ਵੀਡੀਓ ਬਣ ਗਈ ਤੇ ਸਾਰਿਆਂ ਨੇ ਲਾਈਕ ਐਂਡ ਸਬਸਕ੍ਰਾਈਬ ਵੀ ਕਰ ਲਿਓ ਔਰ ਸਾਰੇ ਬੰਦੇ ਘੱਟੋ ਘੱਟ ਜਪਜੀ ਸਾਹਿਬ ਦਾ ਪਾਠ ਤਾਂ ਸ਼ੁਰੂ ਕਰ ਹੀ ਦੇਵੋ। ਠੀਕ ਹੈ ਜੀ। ਜਪਜੀ ਸਾਹਿਬ ਦਾ ਪਾਠ ਜੇ ਕਰੋਗੇ ਨਾ, ਸੌਖਾ ਹੋ ਜਾਂਦਾ। ਨਹੀਂ ਕਰਨਾ ਆਉਂਦਾ, ਕਿਸੇ ਤੋਂ ਸੰਥਿਆ ਲੈ ਸਕਦੇ ਹੋ। ਤੇ ਜਪਜੀ ਸਾਹਿਬ ਦੇ ਪਾਠ ਤੋਂ ਅੱਗੇ ਤੁਹਾਡੀ ਜਿਹੜੀ ਸ਼ੁਰੂਆਤ ਹੈ, ਕਿਉਂ ਗੁਰੂ ਸਾਹਿਬ ਹਰੇਕ ਨੂੰ ਇੱਕ ਵਧੀਆ ਜੀਵਨ ਬਣਾਉਣ ਵਾਸਤੇ ਸਾਨੂੰ ਗੁਰਬਾਣੀ ਬਖਸ਼ਿਸ਼ ਕੀਤੀ ਹੈ ਔਰ ਇਹ ਗੁਰਬਾਣੀ ਦੀ ਹੈ ਲੋੜ ਪੂਰੀ ਦੁਨੀਆ ਨੂੰ ਹੈ। ਤੇ ਘੱਟੋ ਘੱਟ ਸਾਡੇ ਸਿੱਖਾਂ ਨੂੰ ਤਾਂ ਗੁਰਬਾਣੀ ਆਉਣੀ ਚਾਹੀਦੀ ਹੈ, ਉਹਨਾਂ ਦਾ ਜਪਜੀ ਸਾਹਿਬ ਚੱਲਣਾ ਚਾਹੀਦਾ ਹਰ ਵਕਤ। ਸੋ ਇੱਕ ਬੇਨਤੀ ਸੀ, ਪ੍ਰਵਾਨ ਕਰਨਾ। ਕੀਰਤਨ ਰੂਪ ਦੇ ਵਿੱਚ ਵੀ ਆਪਾਂ ਵੀਡੀਓ ਬਣਾਈ ਹੈ। ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਲਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਿਉਂਕਿ ਪਹਿਲਾਂ ਮਨ ਦੇ ਵਿੱਚ ਹੁੰਦਾ ਸੀ ਜਦੋਂ ਚਿਪਸ ਵਗੈਰਾ ਆਉਂਦੇ ਵੀ ਯਾਰ ਆਪਾਂ ਕਿਵੇਂ ਬਣਾ ਕੇ ਦੇਵਾਂਗੇ ਵੀ ਚਿਪਸ, ਯਾਰ ਮਨ ਦੇ ਵਿੱਚ ਸ਼ੌਂਕ ਸੀ ਵੀ ਯਾਰ ਗੁਰਬਾਣੀ ਕਿਵੇਂ ਗੱਲ ਦੱਸੀ ਆਪਾਂ। ਹੁਣ ਸੌਖਾ ਹੋ ਗਿਆ, ਤੁਸੀਂ ਇੱਕ ਬਟਨ ਦੱਬਣਾ, ਲਾਈਕ, ਸਬਸਕ੍ਰਾਈਬ। ਮੇਰਾ ਵੀ ਇਹ ਮੈਨੂੰ ਬੜੀਆਂ ਵਧੀਆ ਗੱਲਾਂ ਲੱਗਦੀਆਂ, ਵਿਚਾਰਾਂ ਕਰਦੀਆਂ, ਕਿਉਂ ਗੁਰੂ ਸਾਹਿਬ ਦੀਆਂ ਵਿਚਾਰਾਂ ਇਹ, ਠੀਕ ਹੈ ਨਾ, ਤੇ ਕਰਨੀਆਂ ਜ਼ਰੂਰੀ ਹੈ। ਜਦੋਂ ਸੁਣਦਾ ਤਾਂ ਮੈਂ ਜਦੋਂ ਸੁਣਦਾ ਮੇਰੇ ਮਨ ਨੂੰ ਬੜਾ ਆਨੰਦ ਆਉਂਦਾ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਲਾਈਕ ਵੀ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਤੇ ਇਹਦੇ ਨਾਲ ਕੀ ਹੈ, ਆਪਸ ਵਿੱਚ ਪ੍ਰੇਮ ਪਿਆਰ ਜੋ ਹੈ ਸਾਡਾ ਵੱਧਦਾ ਹੈ ਔਰ ਸਾਰੇ ਮਿਹਨਤ ਰਲ ਕੇ ਮਿਹਨਤ ਕਰਮ ਕਰਿਆ ਕਰੀਏ, ਇੱਕ ਦੂਜੇ ਦੀ ਸਪੋਰਟ ਮਦਦ ਜ਼ਰੂਰੀ ਹੈ। ਸੋ ਬੇਨਤੀ ਪ੍ਰਵਾਨ ਕਰੋ ਸਾਧ ਸੰਗਤ ਜੀ। ਸਾਰੇ ਕਹੋ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।